ਦਾਸ ਵਿੱਚ ਇੰਨੀ ਵੱਡੀ ਤਾਕਤ ਹੈ ਤੁਸੀਂ ਇਕੱਲੇ ਨਹੀਂ ਖਲੋਂਦੇ ਤੁਹਾਡੀ ਅਰਦਾਸ ਦਾਸ ਗੁਰੂ ਸਾਹਿਬ ਨੇ ਚਾਰ ਸਹਿਬਜ਼ਾਦੇ ਨੇ ਪੰਜ ਪਿਆਰੇ ਨੇ 40 ਮੁਕਤੇ ਨੇ ਸ਼ਹੀਦ ਨੇ ਮੁਰੀਦ ਨੇ ਖੱਟੀ ਨੇ ਜਪੀ ਨੇ ਬੰਦਗੀ ਕਰਨ ਵਾਲੇ ਨੇ ਸਿੱਖ ਕੱਲਾ ਕਦੀ ਅਰਦਾਸ ਨਹੀਂ ਕਰਦਾ ਇੰਨੀ ਜਦੋਂ ਅਸੀਂ ਪਾਠ ਕਰਨੇ ਜਿਹੜੀ ਅਰਜ਼ ਕਰ ਲੱਗਾ ਕਿ ਪ੍ਰਥਮ ਭਗਵਤੀ ਸਿਮਰ ਕੇ ਗੁਰੂ ਨਾਨਕ ਲਈ ਤੇ ਆਏ ਫਿਰ ਅੰਗਦ ਗੁਰ ਤੇ ਅਮਰਦਾਸ RAMਦਾਸਾਂ ਹੋਈਂ ਸਹਾਇ ਕਹਿੰਦੇ ਸਭ ਤੋਂ ਪਹਿਲਾਂ ਉਸ ਪਰਮ ਸ਼ਕਤੀ ਨੂੰ ਭਾਈ ਕਾਨ ਸਿੰਘ ਨਾਬਾ ਨੇ ਇਹੀ ਅਰਥ ਕੀਤੇ ਆ ਪਰਮ ਸ਼ਕਤੀ ਨੂੰ ਅਕਾਲ ਪੁਰਖ ਨੂੰ ਅਸੀਂ ਧਿਉਨਾ ਹੈ ਮੈਂ ਧਿਉਨਾ ਕਿਸ ਨੂੰ ਗੁਰੂ ਨਾਨਕ ਲਈ ਧਿਆਏ ਫਿਰ ਜੀ ਤਿੰਨ ਪਾਤਸ਼ਾਹਾਂ ਦਾ ਜ਼ਿਕਰ ਹੈ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰ ਤੇ ਅਮਰਦਾਸ RAM DAS ਐ ਹੋਈ ਸਹਾਏ ਗੁਰੂ ਨਾਨਕ ਸਾਹਿਬ ਜੀ ਲਈ ਧਿਆਏ ਧਿਉਂਦਾ ਹਾਂ ਗੁਰੂ ਅੰਗਦ ਸਾਹਿਬ ਗੁਰੂ ਅਮਰਦਾਸ ਗੁਰੂ RAM DAS ਉਹਨਾਂ ਤੋਂ ਸਹਾਇਤਾ ਮੰਗਨੇ ਆ ਅੱਗੇ ਜੀ ਤਿੰਨ ਪਾਤਸ਼ਾਹਾਂ ਦੇ ਫਿਰ ਨਾਮ अर्जुन हरगोबिंद नु सिमरौं श्री हर राय गुरु अर्जुन देव जी नु गुरु हरगोबिंद साहिब नु ਤੇ ਸਤਿਗੁਰੂ ਗੁਰੂ ਹਰ Rai ਸਾਹਿਬ ਨੂੰ ਮੈਂ ਸਿਮਰਨਾ ਵਾਂ ਅੱਗੇ ਹੈ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਦਿੱਠੈ ਸਭ ਦੁਖ ਜਾਏ ਉਸ ਤੋਂ ਅੱਗੇ ਹੈ ਤੇਗ ਬਹਾਦਰ ਸਿਮਰਿਆ ਘਰ ਨੌ ਨਿਦ ਆਵੈ ਧਾਏ ਸਭ ਥਾਈ ਹੋਏ ਸਹਾਏ ਫਿਰ ਇਹਦੇ ਲਫ਼ਜ਼ ਆ ਪਰ ਦੁਹਰਾ ਲਈਏ ਗੁਰੂ ਨਾਨਕ ਸਾਹਿਬ ਲਈ ਧਿਆਏ ਹੈ ਗੁਰੂ ਅੰਗਦ ਸਾਹਿਬ ਗੁਰੂ ਅਮਰਦਾਸ ਤੇ ਗੁਰੂ ਰਾਮਦਾਸ ਸਹਾਇਕ ਹੈ ਗੁਰੂ ਅਰਜੁਨ ਦੇਵ ਗੁਰੂ ਹਰਗੋਬਿੰਦ ਸਾਹਿਬ ਗੁਰੂ ਹਰ Rai ਸਾਹਿਬ ਸਿਮਰੋਂ ਹੈ ਸ੍ਰੀ ਹਰਿ ਕ੍ਰਿਸ਼ਨ ਲਈ ਧਾਈ ਹੈ ਵੀ ਇਹ ਤੇ ਡਿੱਠੇ ਵੀ ਹੈ ਦੇਖੋ ਇੱਕ ਤੁਕ ਪੂਰੀ ਹੈ ਸ੍ਰੀ ਹਰਿ ਕ੍ਰਿਸ਼ਨ ਧਾਈ ਹੈ ਜਿਸ ਡਿੱਠੇ ਸਭ ਦੁੱਖ ਜਾਏ ਫਿਰ ਗੁਰੂ ਤੇਗ ਬਹਾਦਰ ਸਾਹਿਬ ਲਈ ਹੈ ਤੇਗ ਬਹਾਦਰ ਸਿਮਰਿਆ ਘਰ ਨੌ ਨਿਦ ਆਵੇ ਤਾਹੇ ਅਗੇ ਸਭ ਥਾਈ ਹੋਏ ਸਹਾਇ ਇਸ ਪੌੜੀ ਤੋਂ ਬਾਅਦ ਫਿਰ ਪੰਥ ਨੇ ਇਹਦੇ ਨਾਲ ਮਿਲਦੇ ਕੋਈ 17 ਲਿਖੀਆਂ ਉਹ ਜਿਹੜੇ ਅਗਲੀਆਂ ਤੁਕਾਂ ਨੇ ਉਹ ਗੁਰੂ ਗੋਬਿੰਦ ਸਿੰਘ ਜੀ ਆਨੇ ਹੀ ਅੱਗੇ ਹੈ 10ਵਾਂ ਪਾਤਸ਼ਾਹ ਕਈ ਸਿੰਘ ਭਾਵਨਾ ਨਾਲ 10ਵੇਂ ਪਾਤਸ਼ਾਹ ਕਹਿੰਦੇ ਆ ਮੈਂ ਫਿਰ ਬੇਨਤੀ ਕਰਾਂਗਾ ਕਿਉਂਕਿ ਲਫ਼ਜ਼ ਪੰਥ ਨੇ ਪਾਏ ਨੇ 10ਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਇਸ ਗੱਲ ਨੂੰ ਧਿਆਨ ਨਾਲ ਸੁਣਿਓ ਸਿੰਘਾਂ ਦਾ ਸਹਬ ਹੁਣ ਤਾਂ ਚਲੋ ਸਾਡਾ ਪ੍ਰਚਲਿਤ ਹੈ ਨਾ ਜੀ ਸਿੰਘ ਸਾਹਿਬ ਜੀ ਹਨਾ ਸਭ ਤੋਂ ਪਹਿਲਾਂ ਸਿੰਘਾਂ ਦਾ ਸਹਬ ਕੌਣ ਹੈ ਜੀ ਸਿੰਘਾਂ ਦਾ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਹੈ ਇਸੇ ਕਰਕੇ ਸ਼ਬਦ ਲਿਖਿਆ ਦਸਾਂ ਪਾਤਸ਼ਾਹਾਂ ਦੀ ਜੋਤ ਸ੍ਰੀ ਗੁਰੂ 10ਵਾਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਏ ਹੁਣ ਦਸਾਂ ਪਾਤਸ਼ਾਹਾਂ ਦਾ ਮੰਗਲ ਹੋ ਗਿਆ ਹੁਣ ਅੱਗੇ ਜਿਸ ਸਤਗੁਰੂ ਨੂੰ ਅਸੀਂ ਮੱਥਾ ਟੇਕਨੇ ਆ ਉੱਥੇ ਲਿਖਿਆ ਗਿਆ ਹੈ ਕਿ ਦਸਾਂ ਪਾਤਸ਼ਾਹਾਂ ਦੀ ਜੋਤ ਹੈ ਜੋਤਾਂ ਨਹੀਂ ਇਹ ਬੜਾ ਪਿਆਰਾ ਸ਼ਬਦ ਪਾ ਦਿੱਤਾ ਇਹਦਾ ਮਤਲਬ ਇਹ ਸੀ ਕਾਇਆ ਪਲਟੇਗੀ ਪਰ ਜੋਤ ਹੋਈ ਰਹੇਗੀ ਜਿਹੜੀ ਗੁਰੂ ਨਾਨਕ ਸਾਹਿਬ ਦੇ ਅੰਦਰ ਹੈ ਜਿਵੇਂ ਇਹ ਸਤਾ ਬਲਵੰਣ ਜੀ ਨੇ ਲਿਖਿਆ ਨਾਨਕ ਕਾਇਆ ਪਲਟ ਕਰ ਮਲ ਤਖਤ ਬੈਠਾ ਸੈ ਡਾਲੀ ਸੈਂਕੜੇ ਟਾਹਣੀਆਂ ਵਾਲਾ ਜਿਹੜਾ ਰੁੱਖ ਹੈ ਗੁਰੂ ਨਾਨਕ ਸਾਹਿਬ ਕਾਇਆ ਪਲਟ ਕੇ ਗੁਰੂ ਅੰਗਦ ਦੇਵ ਦੇ ਰੂਹ ਵਿੱਚ ਉਸ ਤਖਤ ਤੇ ਬੈਠ ਗਏ ਜਿਵੇਂ ਅਸੀਂ ਗੁਰੂ ਅਰਜਨ ਸਾਹਿਬ ਬਾਰੇ ਪੜ੍ਹਨੇ ਆ ਭਾਈ ਗੁਰਦਾਸ ਸਾਹਿਬ ਜੀ ਦਾ ਕਥਨ ਹੈ ਅਰਜਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ ਕਾਇਆ ਪਲਟੀ ਹੈ ਜੋਤ ਉਹੀ ਹੈ ਜਿਹੜੀ ਆਦ ਰੂਪ ਗੁਰੂ ਨਾਨਕ ਸਾਹਿਬ ਅੰਦਰ ਹੈ ਧਿਆਨ ਨਾਲ ਮੇਰੀ ਇਸ ਬੇਨਤੀ ਨੂੰ ਸੁਣਿਓ ਗੁਰਮਖੋ ਫਿਰ ਅਰਜ ਕਰਾਂਗਾ ਕਿਉਂਕਿ ਜਿਸ ਦਿਨ ਅਰਦਾਸ ਦੇ ਅਰਥਾਂ ਦੀ ਸਮਝ ਪੈ ਗਈ ਨਾ ਯਾਦ ਰੱਖਿਓ ਦੁਨੀਆ 'ਚ ਕਿਸੇ ਧਰਮ ਕੋਲ ਇੰਨਾ ਜ਼ਬਰਦਸਤ ਸਿਧਾਂਤ ਨਹੀਂ ਕਿ ਸਿਰਫ 10 ਮਿੰਟ ਵਿੱਚ 10 ਮਿੰਟ ਤਾਂ ਜਾਦੇ ਮੈਂ ਕਹਿ ਰਿਹਾ 5-7 ਮਿੰਟ ਵਿੱਚ ਖਲੋ ਕੇ ਆਪਣੇ ਇਤਿਹਾਸ ਨੂੰ ਆਪਣੇ ਸ਼ਹੀਦਾਂ ਨੂੰ ਆਪਣੇ ਮুরিਦਾਂ ਨੂੰ ਆਪਣੇ ਤਖਤਾਂ ਨੂੰ ਆਪਣੇ ਗੁਰਦੁਆਰਿਆਂ ਨੂੰ ਚੇਤੇ ਕਰਕੇ ਮੰਗ ਵੀ ਅਕਾਲ ਪੁਰਖ ਅੱਗੇ ਰੱਖ ਜਾਏ ਯਾਦ ਰੱਖੋ ਸਿੱਖੋ ਕੱਲੀ ਅਰਦਾਸ ਹੀ ਨਹੀਂ ਅਰਦਾਸ ਵਿੱਚ ਇੰਨੀ ਵੱਡੀ ਤਾਕਤ ਹੈ ਤੁਸੀਂ ਇਕੱਲੇ ਨਹੀਂ ਖਲੋਂਦੇ ਤੁਹਾਡੀ ਅਰਦਾਸ 10 ਗੁਰੂ ਸਾਹਿਬ ਨੇ ਚਾਰ ਸਹਿਬਜਾਦੇ ਨੇ ਪੰਜ ਪਿਆਰੇ ਨੇ 40 ਮੁਕਤੇ ਨੇ ਸ਼ਹੀਦ ਨੇ ਮੁਰੀਦ ਨੇ ਖੱਟੀ ਨੇ ਜਪੀ ਨੇ ਬੰਦਗੀ ਕਰਨ ਵਾਲੇ ਨੇ ਸਿੱਖ ਕੱਲਾ ਕਦੀ ਅਰਦਾਸ ਨਹੀਂ ਕਰਦਾ ਇੰਨੀਆਂ ਸ਼ਕਤੀਆਂ ਦੇ ਨਾਲ ਖਲੋਂਦੀਆਂ ਨੇ ਇੰਨੀਆਂ ਰਹਿਮਤਾਂ ਸ਼ਬਦ ਵਰਤਾ ਮੈਂ ਹੁਣ ਅਗਲੀ ਬੇਨਤੀ ਹੈ ਕਿ ਦਸਾਂ ਪਾਤਸ਼ਾਹਿਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਗਲਾ ਲਫ਼ਜ਼ ਹੈ ਪਾਠ ਦੀਦਾਰ ਮੈਂ ਬੜੀ ਬੜੀ ਦੀ ਕਥਾ ਕੀਤੀ ਉੱਥੇ ਦਰਸ਼ਨ ਦੀਦਾਰ ਲਫ਼ਜ਼ ਨਹੀਂ ਲਿਖੇ ਉੱਥੇ ਸ਼ਬਦ ਲਿਖਿਆ ਪਾਠ ਦੀਦਾਰ ਮੇਰੇ ਮਨ ਚ ਕਿਦਨ ਆਇਆ ਸਭ ਤੋਂ ਪਹਿਲਾ ਸਿੱਖੀ ਕਮਾਨ ਦਾ ਸਭ ਤੋਂ ਪਹਿਲਾ ਅਧਿਆਇ ਸਭ ਤੋਂ ਪਹਿਲਾ ਚੈਪਟਰ ਸਭ ਤੋਂ ਪਹਿਲਾ ਸਬਕ ਜਿੰਨੇ ਸਿੱਖੀ ਕਮਾਣੀ ਹੈ ਨਾ ਮੇਰੀ ਬੇਨਤੀ ਉਹਨੂੰ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰਨਾ ਚਾਹੀਦਾ ਹੈ ਤਾਂ ਇਹ ਗੱਲ ਵੱਖਰੀ ਹੁਣ ਜੇ ਕੋਈ ਕਹੇ ਜੀ ਮੈਂ ਤਾਂ ਪੜ ਨਹੀਂ ਸਕਦਾ ਅਨਪੜਾ ਉਹਦੇ ਲਈ ਉਹਦੇ ਲਈ ਇੱਕ ਹੈ ਤਰੀਕਾ ਜੋ ਪ੍ਰਾਣੀ ਗੋਬਿੰਦ ਧਿਆਵਾ ਪੜਿਆ ਅਨਪੜਿਆ ਪਰਮਗਤ ਪਾਵੇ ਪਰ ਇੱਥੇ ਸ਼ਬਦ ਸੁਣਿਓ ਧਿਆਨ ਨਾਲ ਇੱਥੇ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ ਕੇ ਇਹਦਾ ਮਤਲਬ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇਗਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ ਦੀਦਾਰ ਕਰੇਗਾ ਦਰਸ਼ਨ ਦੀਦਾਰ ਨਹੀਂ ਪਾਠ ਦੀਦਾਰ ਹੈ ਹੁਣ ਮੰਨ ਲਓ ਮੈਂ ਪਹਿਲਾ ਚੈਪਟਰ ਕਿਉਂ ਕਿਹਾ ਪਹਿਲਾ ਅਧਿਆਇ ਕਿਉਂ ਕਿਹਾ ਪਹਿਲਾ ਸਬਕ ਕਿਉਂ ਕਿਹਾ ਅਸੀਂ ਬੱਚਿਆਂ ਨੂੰ ਕੀਰਤਨ ਸਿਖਾਣਾ ਹੈ ਟੌਪ ਦਾ ਰਾਗੀ ਹੋਵੇ ਕੋਈ ਉਸਤਾਦ ਹੋਵੇ ਜਿਹੜਾ ਰਾਗਾਂ ਦਾ ਬਹੁਤ ਮਾਹਿਰ ਹੋਵੇ ਜਦੋਂ ਬੱਚੇ ਨੇ ਕੀਰਤਨ ਸਿੱਖਣਾ ਹੈ ਨਾ ਉਹ ਸੁਰਾਂ ਪਹਿਲਾਂ ਸੁਖ ਜੂਗਾ ਸਾਰੇ ਗਾਵਾ ਪਾਦਾ ਨੀ ਸੱਜਣੀਆਂ ਸੱਤ ਸੁਰਾਂ ਨੇ ਪਰ ਯਾਦ ਰੱਖਿਓ ਉਹਨੂੰ ਜੇ ਕੀਰਤਨ ਕਰਨਾ ਹੈ ਤੇ ਪਹਿਲਾਂ ਸ਼ਬਦ ਸਿੱਖਣਾ ਪੈਗਾ ਜਿਹੜਾ ਉਹਨੇ ਸ਼ਬਦ ਗਾਉਣਾ ਹੈ ਇਹਦਾ ਮਤਲਬ ਪਾਠ ਪਹਿਲਾਂ ਸਿੱਖਿਆ ਨਾ ਜੇ ਮੰਨ ਲਓ ਬੱਚਾ ਕੀਰਤਨ ਕਰ ਰਿਹਾ ਆਪਾਂ ਕਾਂਗੇ ਬੱਚੇ ਪਹਿਲਾਂ ਸ਼ਬਦ ਪੜ੍ਹ ਪਹਿਲਾਂ ਅਸੀਂ ਬੋਲ ਕੇ ਸ਼ਬਦ ਚੇਤੇ ਕਰਾਵਾਂਗੇ ਸ਼ਬਦ ਦਾ ਉਚਾਰਨ ਸਿਖਾਵਾਂਗੇ ਜਿਨੇ ਕੀਰਤਨ ਕਰਨਾ ਉਹਨੂੰ ਪਹਿਲਾਂ ਪਾਠ ਕਰਨਾ ਪੈਣਾ ਕਿਉਂਕਿ ਪਾਠ ਕਰਨ ਤੋਂ ਬਿਨਾ ਸ਼ਬਦ ਦਾ ਕੀਰਤਨ ਨਹੀਂ ਹੋਣਾ ਉੱਥੇ ਲਫ਼ਜ਼ ਪਾਠ ਦੀ ਦਾਰ ਹੈ ਪਾਠ ਕਰੇਗਾ ਤਾਂ ਉਹ ਸ਼ਬਦ ਪੜੇਗਾ ਜੇ ਕੋਈ ਕਹੇ ਜੀ ਮੈਂ ਕਥਾ ਕਰਨੀ ਹੈ ਸ਼ਬਦ ਦੀ ਕਥਾ ਕਰਨ ਤੋਂ ਪਹਿਲਾਂ ਸ਼ਬਦ ਦਾ ਪਾਠ ਆਉਣਾ ਚਾਹੀਦਾ ਹੈ ਜਿਸ ਬੰਦੇ ਨੂੰ ਸ਼ਬਦ ਦਾ ਪਾਠ ਨਹੀਂ ਆਉਂਦਾ ਕਥਾ ਕੀ ਕਰੂਗਾ ਜੀ ਜੇ ਕੋਈ ਕਹੇ ਜੀ ਮੈਂ ਗੁਰਬਾਣੀ ਤੇ ਵਿਖਿਆਨ ਦੇਣਾ ਜਿਹਨੂੰ ਲੈਕਚਰ ਕਹਿੰਦੇ ਆ ਤਕਰੀਰ ਕਹਿੰਦੇ ਆ ਵਿਖਿਆਨ ਤਾਂ ਦੇਗਾ ਜੇ ਉਹਨੂੰ ਪਾਠ ਕਰਨਾ ਆਉਂਦਾ ਹੈ ਮੇਰੀ ਹੱਥ ਜੋੜ ਕੇ ਬੇਨਤੀ ਹੈ ਗੁਰਮਖ ਸਭ ਤੋਂ ਪਹਿਲਾ ਸਬਜੈਕਟ ਸਭ ਤੋਂ ਪਹਿਲਾ ਸਾਡਾ ਲੈਸਨ ਸਭ ਕਹਿ ਲੋ ਪਾਠ ਏ ਵੇ ਕਿ ਸਿੱਖ ਗੁਰੂ ਗ੍ਰੰਥ ਸਾਹਿਬ ਦਾ ਪਾਠ ਕਰੇ ਜੇ ਪਾਠ ਕਰੇਗਾ ਉਸ ਤੋਂ ਫਿਰ ਅੱਗੇ ਚੱਲੇਗਾ ਅਰਦਾਸ ਵਿੱਚ ਇੰਨੀ ਵੱਡੀ